ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਰਬੱਤ ਸਾਧ ਸੰਗਤਾਂ ਨੂੰ ਪਤਾ ਹੀ ਹੈ ਕਿ ਧੰਨ ਧੰਨ ਸਾਹਿਬ ਸ਼੍ਰੀ ਰਵਿਦਾਸ ਮਹਾਰਾਜ ਜੀ ਦਾ 497 ਮਹਾਨ ਜੋਤੀ ਜੋਤ ਸਮਾਗਮ, ਜੋ ਕਿ ਧੰਨ ਧੰਨ 108 ਸੰਤ ਬਾਬਾ ਹੀਰਾ ਦਾਸ ਜੀ ਮਹਾਰਾਜ ਉਦਾਸੀਨ ਨਾਂਗਿਆਂ ਡੇਰਾ ਸੱਚਖੰਡ ਡਾਂਡੀਆਂ ਵਿਖੇ 18 ਜੂਨ ਵਾਲੇ ਦਿਨ ਹਰ ਸਾਲ ਮਨਾਇਆ ਜਾਂਦਾ ਹੈ, ਕਿਉਂਕਿ ਧੰਨ ਧੰਨ 108 ਸੰਤ ਬਾਬਾ ਹੀਰਾ ਦਾਸ ਮਹਾਰਾਜ ਉਦਾਸੀ ਜੀ ਦੀ ਚਲਾਈ ਹੋਈ ਮਰਯਾਦਾ ਦੇ ਅਨੁਸਾਰ ਧੰਨ ਧੰਨ 108 ਸੰਤ ਬਾਬਾ ਪ੍ਰੇਮਦਾਸ ਜੀ ਮਹਾਰਾਜ, ਧੰਨ ਧੰਨ 108 ਸੰਤ ਬਾਬਾ ਟਹਿਲਦਾਸ ਜੀ ਮਹਾਰਾਜ, ਧੰਨ ਧੰਨ 108 ਸੰਤ ਬਾਬਾ ਨੰਦ ਦਾਸ ਜੀ ਮਹਾਰਾਜ, ਧੰਨ ਧੰਨ 108 ਸੰਤ ਬਾਬਾ ਗਿਆਨ ਦਾਸ ਜੀ ਮਹਾਰਾਜ, ਧੰਨ ਧੰਨ 108 ਸੰਤ ਬਾਬਾ ਹਰੀਦਾਸ ਜੀ ਮਹਾਰਾਜ, ਧੰਨ ਧੰਨ 108 ਸੰਤ ਬੀਬੀ ਦੀਪੋ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਧੰਨ ਧੰਨ ਸਤਿਗੁਰੂ ਗੁਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਮਹਾਨ ਜੋਤੀ ਜੋਤ ਸਮਾਗਮ ਮਨਾਇਆ ਕਰਦੇ ਸਨ। ਇਸ ਸਾਲ ਵੀ ਸ਼੍ਰੀ ਗੁਰੂ ਦਾਸ ਮਹਾਰਾਜ ਜੀ ਦੇ 497 ਮਹਾਨ ਜੋਤੀ ਜੋਤ ਸਮਾਗਮ ਆ ਰਿਹਾ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ 16 ਜੂਨ 2025 ਦਿਨ ਸੋਮਵਾਰ ਵਾਲੇ ਦਿਨ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 10 ਸ਼੍ਰੀ ਅਖੰਡ ਜਾਪ ਵੱਖ-ਵੱਖ ਪਰਿਵਾਰਾਂ ਵੱਲੋਂ ਆਰੰਭ ਕੀਤੇ ਜਾਣਗੇ ਔਰ ਰਾਤਰੀ ਦੇ ਦੀਵਾਨ ਸ਼੍ਰੀਮਾਨ 108 ਸੰਤ ਬਾਬਾ ਜਸਵੀਰ ਸਿੰਘ ਜੀ ਪਿੱਪਲ ਮਾਜਰੇ ਵਾਲੇ ਸ਼ਾਮ ਨੂੰ 7 ਤੋਂ 9 ਵਜੇ ਤੱਕ ਰੱਬੀ ਬਾਣੀ ਦਾ ਕੀਰਤਨ ਔਰ ਸਤਿਗੁਰੂ ਗੁਰਦਾਸ ਮਹਾਰਾਜ ਜੀ ਦੀ ਮਹਿਮਾ, ਸੰਤਾਂ ਮਹਾਂਪੁਰਸ਼ਾਂ ਦੀ ਮਹਿਮਾ ਗੁਰ ਇਤਿਹਾਸ ਦੇ ਨਾਲ ਜੋੜਨਗੇ। ਔਰ 17 ਤਰੀਕ, 17 ਜੂਨ 2025 ਦਿਨ ਮੰਗਲਵਾਰ ਨੂੰ ਸਵੇਰੇ 9 ਵਜੇ ਨਿਸ਼ਾਨ ਸਾਹਿਬ ਜੀ ਦੇ ਚੋਲੇ ਸਾਹਿਬ ਪਹਿਨਾਏ ਜਾਣਗੇ ਔਰ ਰਾਤਰੀ ਦੇ ਦੀਵਾਨ 17 ਜੂਨ ਸ਼ਾਮ ਨੂੰ 7 ਵਜੇ ਤੋਂ 9 ਵਜੇ ਤੱਕ ਕੀਰਤਨ ਦਰਬਾਰ, ਆਰਤੀ ਕੀਰਤਨ ਹੋਵੇਗਾ। ਸੰਤ ਬਾਬਾ ਜਸਵੀਰ ਸਿੰਘ ਜੀ ਪਿੱਪਲ ਮਾਜਰੇ ਵਾਲੇ ਆਪਣੀ ਹਾਜ਼ਰੀ ਜਥੇ ਦੇ ਨਾਲ ਲਾਉਣਗੇ। ਔਰ 18 ਜੂਨ 2025 ਸਵੇਰੇ 8:30 ਵਜੇ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ 8:30 ਵਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਠ ਦੇ ਭੋਗ ਪ੍ਰਾਰੰਭ ਹੋਣਗੇ ਔਰ 10 ਵਜੇ ਭੋਗ ਦੇ ਸ਼ਲੋਕ ਔਰ ਜਪਜੀ ਸਾਹਿਬ, ਆਨੰਦ ਸਾਹਿਬ ਦੇ ਜਾਪ ਹੋਣਗੇ। ਉਪਰੰਤ ਰੱਬੀ ਬਾਣੀ ਦੇ ਪ੍ਰੇਮ ਪਟੋਲੇ, ਆਰਤੀ ਕੀਰਤਨ ਕੀਤਾ ਜਾਵੇਗਾ ਔਰ 11 ਵਜੇ ਅਰਦਾਸ ਹੋਵੇਗੀ। ਉਪਰੰਤ ਹੁਕਮਨਾਮੇ ਲਏ ਜਾਣਗੇ। ਉਹਨਾਂ ਤੋਂ ਬਾਅਦ ਖੁੱਲ੍ਹੇ ਪੰਡਾਲ ਦੇ ਵਿੱਚ ਜਿਹੜੀ ਹੈ ਉਹ ਸਟੇਜ ਲੱਗੇਗੀ ਔਰ ਉਹ ਰੱਬੀ ਬਾਣੀ ਦਾ ਕੀਰਤਨ, ਸ਼੍ਰੀ ਗੁਰੂ ਦਾਸ ਮਹਾਰਾਜ ਜੀ ਨੂੰ ਸ਼ਰਧਾ ਦੇ ਫੁੱਲ, ਧੰਨ ਧੰਨ 108 ਸੰਤ ਬਾਬਾ ਨੰਦ ਦਾਸ ਜੀ ਮਹਾਰਾਜ ਜੀ ਨੂੰ ਸ਼ਰਧਾ ਦੇ ਫੁੱਲ, ਸ਼੍ਰੀ ਗੁਰੂ ਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਪੰਜਾਬ ਦੇ ਵੱਖ-ਵੱਖ ਮਹਾਂਪੁਰਸ਼ ਸ਼ਰਧਾ ਦੇ ਫੁੱਲ ਭੇਟ ਕਰਨਗੇ। ਔਰ 18 ਜੂਨ ਨੂੰ ਵੀ ਸ਼੍ਰੀਮਾਨ 108 ਸੰਤ ਬਾਬਾ ਜਸਵੀਰ ਸਿੰਘ ਪਿੱਪਲ ਮਾਜਰੇ ਵਾਲੇ ਰੱਬੀ ਬਾਣੀ ਦਾ ਕੀਰਤਨ, ਹਰੀ ਜਸ ਸਰਵਣ ਕਰਾਉਣਗੇ। ਔਰ jan punjabi news live channel ਉਹ ਵੀ live ਕਰਨਗੇ। channel ਦੇ ਨਾਲ ਸੰਗਤਾਂ ਤੱਕ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਇਤਿਹਾਸ ਹੈ, ਉਹ ਸੰਗਤਾਂ ਤੱਕ ਪਹੁੰਚਾਉਣਗੇ। ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਮਹਾਨ ਸਮਾਗਮ ਦੇ ਵਿੱਚ 18 ਜੂਨ ਨੂੰ ਸਾਰਿਆਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ, ਰਾਤਰੀ ਦੇ ਦੀਵਾਨਾਂ ਦੇ ਵਿੱਚ ਵੀ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਆਪਾਂ ਸਾਰਿਆਂ ਨੇ ਗੁਰੂ ਜਸ ਸਰਵਣ ਕਰਕੇ, ਹਰੀ ਜਸ ਸਰਵਣ ਕਰਕੇ, ਤਨ ਮਨ ਧਨ ਦੇ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।